ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੱਲ੍ਹ ਰੋਜ਼ ਦੀ ਸਾਡੀ ਕਥਾ ਸਮਾਪਤੀ ਵੇਲੇ ਬਾਬਾ ਦੀਪ ਸਿੰਘ ਜੀ ਨੇ ਅਬਦਾਲੀ ਦਾ ਜੋ ਮਾਲ ਲੁੱਟ ਕੇ ਲਿਆ ਰਿਹਾ ਸੀ ਯੂਪੀ, ਹਰਿਆਣੇ ਤੇ ਹੋਰ ਇਲਾਕਿਆਂ ਵਿੱਚੋਂ, ਇਸਤਰੀਆਂ ਮੁਸਲਮਾਨਾਂ ਦੀਆਂ ਤੇ ਹਿੰਦੂਆਂ ਦੀਆਂ, ਸਾਰੀਆਂ ਲੜਕੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਤੇ ਲ- ਅਬਦਾਲੀ ਨਾਲ ਲੋਹਾ ਲਿਆ। ਸੋ ਇੱਥੇ ਤੱਕ ਕੱਲ੍ਹ ਅਸੀਂ ਕਥਾ ਆਪ ਜੀ ਨੂੰ ਸਰਵਣ ਕਰਾਈ ਸੀ ਤੇ ਅੱਜ ਆਪਾਂ ਨੂੰ ਫਿਰ ਬੇਨਤੀ ਕਰਦੇ ਹਾਂ ਭਾਈ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਇਹ ਬਾਬਾ ਜੀ ਦਾ ਸੁਨੇਹਾ ਘਰੋਂ ਘਰ ਤੱਕ ਪਹੁੰਚਣਾ ਚਾਹੀਦਾ ਹੈ। ਸੋ ਅਬਦਾਲੀ ਕੀ ਕਹਿੰਦਾ ਹੈ ਅੱਜ? ਅਬਦਾਲੀ ਆਖਦਾ ਹੈ, ਜੇਤੂ ਅਬਦਾਲੀ ਕਹਿੰਦਾ, ਸਿੱਖ ਸਿੱਖ ਮੈਂ ਆਖਦਾ ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿਓ। ਮੈਂ ਕਹਿੰਦਾ ਵੀ ਇਹਨਾਂ ਦਾ ਨਾਮ ਨਾਮ ਨਿਸ਼ਾਨ ਮਿਟਾ ਦਿਓ ਸਿੱਖਾਂ ਦਾ, ਲਾਹੌਰ ਤੋਂ ਦਿੱਲੀ ਤੱਕ ਕੋਈ ਸਿੱਖ ਨਜ਼ਰ ਨਾ ਆਏ। ਐਸਾ ਅਬਦਾਲੀ ਨੇ ਆਪਣੀਆਂ ਫੌਜਾਂ ਨੂੰ ਹੁਕਮ ਕੀਤਾ। ਜੇਤੂ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਦਾ ਡੇਰਾ ਲਾਹੌਰ ਸੀ ਪਿਆਰਿਓ। ਉਹ ਆਪਣੇ ਵੱਡੇ ਤੰਬੂ ਦੇ ਅੰਦਰ ਕ੍ਰੋਧ ਦਾ ਭਰਿਆ ਹੋਇਆ ਆਪਣੇ ਪੁੱਤਰ ਸ਼ਾਹ ਤੈਮੂਰ, ਉਹਦਾ ਪੁੱਤਰ ਦਾ ਨਾਂ ਸੀ ਸ਼ਾਹ ਤੈਮੂਰ, ਤੇ ਸੈਨਾਪਤੀ ਜਹਾਨ ਖਾਨ ਨੂੰ ਆਖ ਆਖ ਰਿਹਾ ਸੀ ਇਹ ਗੱਲਾਂ ਕਿ ਸਿੰਘਾਂ ਦਾ ਨਾਮੋ ਨਿਸ਼ਾਨ ਮਿਟਾਣਾ, ਦਿੱਲੀ ਤੱਕ ਕੋਈ ਸਿੰਘ ਨਜ਼ਰ ਨਾ ਆਵੇ, ਸਾਰਿਆਂ ਨੂੰ ਮਾਰ ਦਿਓ, ਵੱਢ ਦਿਓ। ਸ਼ਹਿਨਸ਼ਾਹ, ਸਿੱਖਾਂ ਨੂੰ ਮਾਰਨਾ ਸੌਖਾ ਨਹੀਂ। ਉਹ ਜੰਗਲਾਂ ਵਿੱਚ ਰਹਿੰਦੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ
इस हॉस्टल में पाँच सौ बच्चे नहीं,
ਤੇ ਕੰਬਲ ਪਹਿਨਦੇ ਤੇ ਰੁੱਖਾਂ ਦੇ ਉੱਤੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਕਰ ਰਹੇ ਕਰਦੇ ਹਨ। ਉਹਨਾਂ ਨੂੰ ਕਿੱਥੋਂ ਲੱਭਾਂਗੇ? ਉਹ ਜਿੱਥੇ ਵੀ ਲੱਭਣ ਲੱਭਣ ਮਾਰੋ,
तीन महीने से फीस नहीं भर पाई।
ਲੱਭੋ ਤੇ ਮਾਰੋ। ਮੇਰੇ ਪਿੱਛੇ ਰੱਜ ਕੇ
बच्चों के सपने ना टूट जाएं, आज ही लीजिए।
ਮੇਰੇ ਪਿੱਛੋਂ ਰੱਜ ਕੇ ਬਦਲਾ ਲਓ।
छह सौ नब्बे रुपए।
ਉਹਨਾਂ ਨੇ ਮੇਰੀ ਸੈਨਾ ਲੁੱਟੀ, ਔਰਤਾਂ ਛੁਡਾਈਆਂ ਛੁਡਾ ਲਈਆਂ, ਗੁਲਾਮ ਕਿੰਨੇ ਘਟ ਗਏ, ਖਜ਼ਾਨਾ ਅੱਧਾ ਰਹਿ ਗਿਆ। ਇਹ ਅਬਦਾਲੀ ਆਪਣੇ ਸੈਨਾਪਤੀਆਂ ਨੂੰ ਆਖਦਾ ਹੈ। ਪਰ ਖਤਰਾ ਤਾਂ ਅੱਗੇ ਵੀ ਹੈ। ਦਰਿਆ ਰਾਵੀ, ਚਨਾਬ, ਜਿਹਲਮ ਤੇ ਅਟਕ ਪਾਰ ਕਰਨੇ ਹਨ। ਹੋ ਸਕਦਾ ਹੈ ਕਿ ਸਿੱਖ ਹੋਰ ਹਮਲਾ ਕਰਨ। ਹਮਲਾ ਕਰਨਗੇ ਤਾਂ ਨਜਿੱਠਾਂਗਾ, ਐਸੇ ਲੋਹੇ ਦੇ ਚਣੇ ਚਬਾਵਾਂਗਾ, ਅਬਦਾਲੀ ਆਖਦਾ ਹੈ।
ਕਿ ਯਾਦ ਕਰਨਗੇ। ਤੁਸਾਂ ਦੋਹਾਂ ਨੇ ਹੋਸ਼ ਨਾਲ ਰਹਿਣਾ, ਸ਼ਰਾਬ ਤੇ ਨਾਚ ਵਿੱਚ ਦੀਵਾਨੇ ਨਾ ਹੋ ਕੇ ਰਹਿਣਾ। ਪੰਜਾਬ ਦਾ ਰਾਜਾ ਪੰਜਾਬ ਦਾ ਰਾਜ ਕਰਨਾ ਸੌਖਾ ਨਹੀਂ। ਅੱਜ ਹੀ ਮੇਰੇ ਇੱਥੇ ਹੁੰਦਿਆਂ ਚੱਕ ਗੁਰੂ ਅੰਮ੍ਰਿਤਸਰ ਅੰਮ੍ਰਿਤਸਰ ਫੌਜ ਲੈ ਕੇ ਜਾਓ ਤੇ ਉਹ ਸਿੱਖਾਂ ਦਾ ਤੀਰਥ ਹੈ ਅੰਮ੍ਰਿਤਸਰ, ਸਿੱਖਾਂ ਦਾ ਤੀਰਥ ਹੈ, ਉਸ ਨੂੰ ਤਬਾਹ ਕਰੋ ਤੇ ਜੇ ਕੋਈ ਉੱਥੇ ਹੈ ਉਸ ਨੂੰ ਮਾਰੋ। ਤਲਾਅ ਦਿਸਦਾ ਹੈ ਤਾਂ ਉਸ ਨੂੰ ਪੂਰੋ। ਇਸ ਤਲਾਅ ਦਾ ਪਾਣੀ ਆਬੇ ਹਯਾਤ ਹੈ। ਸਿੱਖ ਇਸ ਨੂੰ ਪੀ ਕੇ ਮੁੜ ਤਕੜੇ ਹੁੰਦੇ ਹਨ। ਅਹਿਮਦ ਸ਼ਾਹ ਬੋਲੀ ਗਿਆ। ਜਦੋਂ ਬੋਲ ਕੇ ਥੱਕ ਗਿਆ ਨਾ, ਥੱਕ ਕੇ ਬੈਠ ਗਿਆ, ਉਸ ਦੀਆਂ ਅੱਖਾਂ ਅੱਗੇ ਸਿੰਘਾਂ ਦੇ ਚਿੱਤਰ ਚਿੱਤਰ ਸਨ, ਫੋਟੋਆਂ ਸਨ ਸਿੰਘਾਂ ਦੀਆਂ। ਉਸਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਸੂਬੇਦਾਰ ਬਣਾਇਆ ਅਤੇ ਜਹਾਨ ਖਾਂ ਨੂੰ ਸੈਨਾਪਤੀ ਤੇ ਵਜ਼ੀਰ। ਪੰਦਰਾਂ ਹਜ਼ਾਰ ਦੇ ਲਗਭਗ ਫੌਜ ਛੱਡ ਗਿਆ ਤੇ ਸਾਰੇ ਪ੍ਰਬੰਧ ਕਰਕੇ ਅੱਗੇ ਤੁਰਿਆ। ਰਾਵੀ ਲੰਘ ਕੇ ਚਨਾਹ ਤੇ ਪੁੱਜਾ ਹੀ ਸੀ ਕਿ ਚੜ੍ਹਤ ਸਿੰਘ ਸ਼ੁਕਰ ਚੱਕੀਏ ਚੜ੍ਹਤ ਸਿੰਘ ਸ਼ੁਕਰ ਚੱਕੀਏ ਨੇ ਉਸ ਦੇ ਲਸ਼ਕਰ ਦੇ ਅੱਗੇ ਲਸ਼ਕਰ ਦੇ ਕੁਝ ਹਿੱਸੇ ਨੂੰ ਲੁੱਟ ਲਿਆ, ਬਹੁਤ ਸਾਰੇ ਆਦਮੀ ਮਾਰ ਦਿੱਤੇ ਤੇ ਅਬਦਾਲੀ ਨੇ ਹਲਕਾਰਾ ਭੇਜਿਆ, ਸਿੰਘਾਂ ਨੂੰ ਮਾਰਨ ਵਿੱਚ ਢਿੱਲ ਨਹੀਂ ਕਰਨੀ, ਸਾਰੇ ਵੱਡੇ ਵੱਡੇ ਮੰਦਰ ਢਾਹ ਢੇਰੀ ਕਰਨੇ, ਉਹਨਾਂ ਨੂੰ ਦਬਾ ਕੇ ਡਰਾ ਕੇ ਰੱਖਣਾ ਹੈ। ਜਹਾਨ ਖਾਨ ਸਿੰਘਾਂ ਕੋਲੋਂ ਬਹੁਤ ਡਰਦਾ ਸੀ। ਉਸ ਨੂੰ ਮੌਲਵੀਆਂ ਤੇ ਅਹਿਲਕਾਰਾਂ ਨੇ ਦੱਸਿਆ ਸੀ ਕਿ ਜੇ ਉਸਨੇ ਅੰਮ੍ਰਿਤਸਰ ਨੂੰ ਢਾਹ ਦਿੱਤਾ ਤਾਂ ਪੰਜਾਬ ਵਿੱਚ ਪਰਲੋ ਆ ਜਾਏਗੀ। ਪਰ ਸ਼ਾਹ ਤੈਮੂਰ ਆਪਣੇ ਆਪ ਦੇ ਆਪਣੇ ਬਾਪ ਦੇ ਹੁਕਮ ਉੱਤੇ ਛੇਤੀ ਤੋਂ ਛੇਤੀ ਫੁੱਲ ਚੜ੍ਹਾਉਣੇ ਚਾਹੁੰਦਾ ਸੀ।
भरोसा दिलाया नहीं, जीता जाता है।
ਉਸ ਨੇ ਇੱਕ ਦਿਨ ਜਹਾਨ ਖਾਂ ਕੋਲ ਮਦਦ ਕੇ ਮਦਦ ਸੱਦ ਕੇ ਪੁੱਛਿਆ, ਅਜੇ ਤੱਕ ਫੌਜ ਸਿੱਖਾਂ ਦਾ ਪਿੱਛਾ ਕਰਨ ਕਿਉਂ ਨਹੀਂ ਆਈ?
देश के सौ नमक टाटा नमक में है। इसीलिए तो
ਸਰਕਾਰ ਸੂਹੀਏ ਭੇਜੇ।
ਉਹ ਪਤਾ ਲਾਉਣ ਤਾਂ ਹੀ ਫੌਜ ਭੇਜੀ ਭੇਜੀ ਜਾਏ। ਵੈਸੇ ਹਾਜੀ ਤਾਂ ਆ ਹੱਤਾ ਖਾਂ ਨੂੰ ਫੌਜ ਦੇ ਕੇ ਤੋਰਿਆ ਲਾਹੌਰ ਦੇ ਚੌਗਿਰਦੇ ਦੇ ਜੰਗਲਾਂ ਵਿੱਚੋਂ ਸਿੱਖਾਂ ਨੂੰ ਮਾਰਨ ਮਾਰਨ। ਤੁਸੀਂ ਆਪ ਗੁਰੂ ਚੱਕ ਜਾਓ, ਆਬੇ ਹਯਾਤ ਦਾ ਤਲਾਅ ਪੂਰੋ। ਜਿਵੇਂ ਹੁਕਮ ਹੈ, ਮੈਂ ਹੀ ਚਲਿਆ ਜਾਂਦਾ ਹਾਂ। ਜਹਾਨ ਖਾਨ ਨੇ ਗੁਰੂ ਚੱਕ ਜਾਣ ਦੀ ਤਿਆਰੀ ਕੀਤੀ। ਉਹ ਤਿਆਰ ਹੋ ਕੇ ਹਰਮਾਂ ਵਿੱਚ ਗਿਆ ਤਾਂ ਆਖਦੇ ਨੇ ਉਸ ਦੀ ਬੇਗਮ ਨੇ ਰੋਕਿਆ ਕਿ ਗੁਰੂ ਚੱਕ ਨਾ ਜਾ, ਉਹ ਕਰਾਮਾਤੀ ਪੀਰਾਂ ਦੀ ਪੀਰਾਂ ਦਾ ਸਥਾਨ ਹੈ। ਪਰ ਔਰਤ ਦੇ ਆਖੇ ਲੱਗ ਕੇ ਰੁਕਣ ਵਾਲਾ ਜਹਾਨ ਖਾਨ ਨਹੀਂ ਸੀ। ਉਹ ਫੌਜ ਲੈ ਕੇ ਗੁਰੂ ਚੱਕ ਅੰਮ੍ਰਿਤਸਰ ਪਹੁੰਚ ਗਿਆ ਤੇ ਛੋਟੇ ਜਿਹੇ ਸ਼ਹਿਰ ਨੂੰ ਘੇਰੇ ਵਿੱਚ ਲੈ ਲਿਆ। ਜਹਾਨ ਖਾਨ ਦੀਆਂ ਅੱਖਾਂ ਲਹੂ ਭਰੀਆਂ ਸਨ। ਉਸ ਦੇ ਹੱਥ ਮਾਸੂਮ ਮਾਸੂਮਾਂ ਦੇ ਖੂਨ ਨਾਲ ਰੰਗੇ ਹੋਏ ਸਨ ਤੇ ਉਹ ਇੱਕ ਭੁੱਖਾ ਬਘਿਆੜ ਸੀ। ਉਸ ਨੇ ਅਨੇਕਾਂ ਮਾਸੂਮ ਇਸਤਰੀਆਂ ਤੇ ਬੱਚਿਆਂ ਦੇ ਕਲੇਜੇ ਕੱਢੇ ਸਨ। ਦੁਰਾਨੀ ਕੋਲੋਂ ਉਸ ਨੂੰ ਇੱਕੋ ਇੱਕੋ ਸਬਕ ਮਿਲਿਆ ਸੀ ਕਿ ਕਿਸੇ ਨੂੰ ਮਾਫ ਨਹੀਂ ਕਰਨਾ, ਮਾਰਨਾ ਲੁੱਟਣਾ ਹੈ। ਗੁਰੂ ਕੀ ਨਗਰੀ ਵਿੱਚ ਭੂਤ ਆ ਵੜੇ,
शेट्टी साहब के कहने पे हमने आपके भाई को मारा।
ਸਹਿਮ ਗਏ। ਲੜਕੀਆਂ ਨੂੰ ਭੜੋਲਿਆਂ ਤਹਿਖਾਨਿਆਂ ਵਿੱਚ, ਪਿਛਲੀਆਂ ਕੋਠੜੀਆਂ ਵਿੱਚ ਬੰਦ ਕਰ ਦਿੱਤਾ।
शेट्टी साहब को सौंप दिया।
ਦੌਲਤ ਲੁਕਾ ਕੇ ਲੁਕਾ ਲਈ, ਮੁੰਡਿਆਂ ਨੂੰ ਇੱਧਰ ਉੱਧਰ ਕਰ ਦਿੱਤਾ। ਮੌਤ, ਹਰ ਕੋਈ ਆਖਣ ਲੱਗਾ ਪਰਲੋ ਆ ਗਈ, ਕੀ ਪਤਾ ਕੌਣ ਬਚੇ। ਇਸ ਵੇਲੇ ਬਾਬਾ ਗੁਰਬਖਸ਼ ਸਿੰਘ ਗੁਰਬਖਸ਼ ਸਿੰਘ ਜੀ ਪਿੰਡ ਲੀਲਾ ਲੀਲਾ ਵਾਲੇ ਆਪਣੇ ਤੀਹ ਕੁ ਸਾਥੀਆਂ ਨਾਲ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਅਸਥਾਨਾਂ ਦੀ ਸੇਵਾ ਕਰਦੇ ਸਨ। ਉਹ ਕਿਲ੍ਹਾ ਰਾਮ ਰੌਣੀ ਵਿੱਚ ਰਹਿੰਦੇ ਸਨ।
सरकार हो या पुलिस हो, इसका
ਸਿੰਘਾਂ ਹੌਸਲੇ ਵਾਲੇ ਸਿੰਘ ਹੌਸਲੇ ਵਾਲੇ ਸਨ। ਪਿਆਰੀ ਸਾਧ ਸੰਗਤ ਜੀ, ਮਨ ਧਨ ਤਨ ਮਨ ਧਨ ਸਭ ਕੁਝ ਗੁਰੂ ਨੂੰ ਸੌਂਪ ਕੇ ਬੈਠੇ ਸਨ। ਭਾਣੇ ਨੂੰ ਮੰਨਣ ਵਾਲੇ ਸਿੱਧਕੀ ਸਨ।
ਉਹਨਾਂ ਨੇ ਪਤਾ ਲਗਾ ਦੁਸ਼ਮਣ ਆ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਦੁਸ਼ਮਣ ਆ ਗਿਆ ਤੇ ਆਇਆ ਵੀ ਭੈੜੀ ਨੀਤ ਨਾਲ ਹੈ, ਤਾਂ ਸਭ ਨੇ ਸ਼ਹੀਦੀ ਸ਼ਹੀਦੀ ਬਾਣੇ ਪਹਿਨ ਲਏ, ਸੰਜੋਇਆ ਪਹਿਨ ਲਿਆ ਪਹਿਨਿਆ, ਸ਼ਸਤਰ ਠੀਕ ਠਾਕ ਕਰਕੇ ਚੁੱਕ ਲਏ, ਹਰਮੰਦਰ ਸਾਹਿਬ ਆ ਆ ਗਏ।
उसके बाद उसे किडनैप करते हैं। मेरी इंफॉर्मेशन इंफॉर्मेशन दी है उसका शेट्टी के साथ मुकाबला करना हमारे बस की बात नहीं है सर।
ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਤੇ ਸ਼੍ਰੀ ਅਕਾਲ ਤਖਤ ਬੈਠ ਕੇ ਵੈਰੀ ਨੂੰ ਆਉਣ ਦੀ ਉਡੀਕ ਕਰਦੇ।
देता है तो हर पुलिस अपने आप को उतना बीच में भी है वेदांता, इसलिए ये गर्मी
ਅੱਜ ਸਾਹਿਬਜ਼ਾਦ ਅੱਜ ਸ਼ਹੀਦੀਆਂ ਪ੍ਰਾਪਤ ਕਰਨ ਦਾ ਸਮਾਂ ਹੱਥ ਲੱਗਾ ਹੈ। ਇਸ ਗੁਰਧਾਮ ਦੀ ਪਵਿੱਤਰ ਕਾਇਮ ਪਵਿੱਤਰਤਾ ਕਾਇਮ ਰੱਖਣ ਬਦਲੇ ਭਾਈ ਮਨੀ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਮੀਰਾ ਕੋਟ ਤੇ ਹੋਰ ਕਿੰਨੇ ਸਿੰਘ ਸ਼ਹੀਦ ਹੋ ਗਏ ਹੋਏ ਸਨ।
पूरी पुलिस तो भी बोले एडविन, मुझे लेनी पड़ेगी भाई। उसे उठाकर नहीं ले जाता।
ਉਹਨਾਂ ਸਿੰਘਾਂ ਦਾ ਖਿਆਲ ਕਰਕੇ ਤੁਸੀਂ ਵੈਰੀ ਨੂੰ ਖਿਮਾ ਕਰਨਾ।
मुझे इसके लिए किसी की मदद, मैं अपने भाई को बचा सकता हूँ
ਜਿੰਨਾ ਵੀ ਚਿਰ ਅੰਤਮ ਸਵਾਸ ਰਹੇ ਲੜਨਾ।
जिसे हम
ਸਤਿਗੁਰੂ ਜੀ ਨੇ ਵਰ ਦਿੱਤਾ ਹੈ, ਸਵਾ ਲੱਖ ਸੇ ਏਕ ਲੜਾਊਂ।
बहुत प्यार करते हैं।
ਅੱਜ ਸਵਾ ਲੱਖ ਨਾਲ ਇੱਕ ਦੇ ਲੜਨ ਦਾ ਸਮਾਂ ਆਇਆ ਹੈ। ਬਾਬਾ ਗੁਰਬਖਸ਼ ਸਿੰਘ ਜੀ ਨੇ ਸਾਥੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਸਤੇ ਇੱਕ ਅਸਰ ਭਰਪੂਰ ਛੋਟਾ ਜਿਹਾ ਵਿਖਿਆਨ ਕੀਤਾ। ਅੱਜ ਅਸੀਂ ਉਸੇ ਤਰ੍ਹਾਂ ਘੇਰੇ ਵਿੱਚ ਹਾਂ ਆਏ ਹਾਂ ਜਿਵੇਂ ਕਲਗੀਧਰ ਪਿਤਾ ਮੁੱਠੀ ਭਰ ਸਨ ਤੇ ਤੇ ਦੋਹੋਂ ਦੋ ਸਾਹਿਬਜ਼ਾਦੇ ਸਾਹਿਬਜ਼ਾਦਿਆਂ ਨਾਲ ਚਮਕੌਰ ਵਿੱਚ ਘਿਰੇ ਸਨ। ਸ਼ਮਸ਼ੀਰਾਂ ਤੇ ਖੰਡੇ, ਸੂਤੇ ਨੇਜਿਆਂ ਨੇਜਿਆਂ ਦੇ ਸੋਟੇ
डिसूजा, कार को मुझे और किसी पे भरोसा नहीं है।
ਪਰਖੇ
चीफ, मैं तुम्हारे साथ
ਪਰਖੋ ਲੈ ਸਤਿਗੁਰੂ ਦਾ ਨਾਂ ਤੇ ਵੈਰੀ ਆਉਂਦਾ ਹੈ ਤੇ ਰੋਕੋ।
ले जाओ।
ਉਹਨਾਂ ਦੇ ਨਾਲ ਕੁਝ ਸ਼ਹਿਰ ਦੇ ਵਸਨੀਕ ਵੀ ਮਿਲੇ, ਜਿਹੜੇ ਗੁਰੂ ਘਰ ਘਰ ਦੇ ਲੁੱਟਣ ਸ਼ਰਧਾ ਰੱਖਣ ਵਾਲੇ ਸ਼ਰਧਾ ਰੱਖਦੇ ਸਨ ਅਤੇ ਜਹਾਨ ਖਾਂ ਫੌਜ ਲੈ ਕੇ ਅੱਗੇ ਵਧਿਆ।
ओके बेटा।
ਉਸ ਨੇ ਫੌਜ ਖਿਲਾਰ ਕੇ ਸੁੱਟੀ ਫੌਜ ਖਿਲਾਰ ਕੇ ਸੁੱਟੀ। ਫੌਜ ਦਾ ਇੱਕ ਹਿੱਸਾ ਤਾਂ ਕਿਲ੍ਹਾ ਰਾਮ ਰੌਣੀ ਰਾਮਗੜ੍ਹ ਵੱਲ ਵਧਿਆ ਤਾਂ ਇੱਕ ਹਿੱਸਾ ਅਕਾਲ ਤਖਤ ਸਾਹਿਬ ਵੱਲ ਵਧਿਆ। ਉਹਨਾਂ ਨੂੰ ਪਤਾ ਲੱਗਾ ਕਿ ਅਕਾਲ ਤਖਤ ਤੇ ਸਿੰਘ ਹਨ।
शेट्टी का फोन।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿਗੁਰ ਤੇਰੀ ਓਟ ਅਕਾਲ ਸਹਾਇ ਦੇ ਲੱਗ ਰਹੇ ਨੇ ਜੈਕਾਰੇ ਆਦਿਕ ਜੈਕਾਰੇ ਛੱਡ ਕੇ ਸਿੰਘਾਂ ਨੇ ਅੱਗੋਂ ਹੱਲਾ ਬੋਲ ਦਿੱਤਾ।
तो शेट्टी साहब ने निकाल लिया।
ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਉਸ ਸਮੇਂ ਖੁੱਲ੍ਹਾ ਸੀ, ਖੁੱਲ੍ਹਾ ਮੈਦਾਨ ਹੁੰਦਾ ਸੀ।
मुझे कब का बोला था कि फोन ऑफ करना।
ਉਸ ਮੈਦਾਨ ਵਿੱਚ ਯੁੱਧ ਹੋਇਆ। ਸਿੰਘਾਂ ਨੂੰ ਐਸਾ ਧਰਮ ਤੇ ਅਣਖ ਦਾ ਜੋਸ਼ ਚੜ੍ਹਿਆ ਸੀ ਕਿ ਦੁਸ਼ਮਣ ਦੇ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਜਿਹੜਾ ਅੱਗੇ ਆਉਂਦਾ ਉਸ ਨੂੰ ਮਾਰ ਕੇ ਧਰਤੀ ਤੇ ਸੁੱਟ ਦਿੰਦੇ। ਬਾਬਾ ਗੁਰਬਖਸ਼ ਸਿੰਘ ਜੀ ਨੇ ਤਾਂ ਦੋਹਾਂ ਹੱਥਾਂ ਹੱਥੀਂ ਯੁੱਧ ਕੀਤਾ। ਨਾਲ ਦੇ ਸਿੰਘ ਸ਼ਹੀਦ ਹੋਏ, ਸਿਰਫ ਚਾਰ ਸਿੰਘ ਰਹਿ ਗਏ ਤਾਂ ਬਾਬਾ ਜੀ ਨੇ ਐਸਾ ਜੈਕਾਰਾ ਛੱਡਿਆ ਕਿ ਬਿਜਲੀ ਵਾਂਗ ਉਹ ਯੁੱਧ ਕਰਨ ਲੱਗੇ।
इसे भी बांध के रखो।
ਜਹਾਨ ਖਾਂ ਦੂਰ ਖਲੋਤਾ ਇਹ ਲੜਾਈ ਦੇਖ ਰਿਹਾ ਸੀ, ਦੇਖ ਕੇ ਦੰਗ ਰਹਿ ਗਿਆ। ਅੰਤ ਵਿੱਚ ਬਾਬਾ ਜੀ ਵੀ ਸਾਥੀਆਂ ਸਮੇਤ ਸ਼ਹੀਦੀ ਦੇ ਬਾਣੇ ਪੀ ਗਏ, ਸ਼ਹੀਦੀ ਦੇ ਬਾਟੇ ਪੀ ਗਏ।
बाहर फरीद का
ਉਹ ਧਰਤੀ ਤੇ ਡਿੱਗ ਪਏ, ਪਰ ਉਹਨਾਂ ਦੇ ਸਰੀਰ ਨੇ ਚੱਪਾ ਥਾਂ ਨਹੀਂ ਸੀ ਬਚੀ ਜਿੱਥੇ ਕੋਈ ਜ਼ਖਮ ਨਾ ਹੋਵੇ। ਹਰ ਜਗ੍ਹਾ ਦੇ ਉੱਤੇ ਦੁਸ਼ਮਣਾਂ ਨੇ ਸੱਟਾਂ ਮਾਰੀਆਂ ਸੀ।
मेरा सिंगापुर जाना
ਸ਼ਹੀਦੀ ਪ੍ਰਾਪਤ ਕਰਕੇ
ट्रेन में, बस में, ऑटो में।
ਜਨਮ ਸਫਲਾ ਕਰ ਗਏ। ਉਹਨਾਂ ਦਾ ਸ਼ਹੀਦ ਗੰਜ ਸ਼੍ਰੀ ਅਕਾਲ ਤਖਤ ਦੇ ਪਿੱਛੇ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਰਾਖੀ ਰਾਖੀ ਸਿੰਘ ਸ਼ਹੀਦ ਹੋ ਗਏ ਤਾਂ ਜਹਾਨ ਖਾਂ ਅੱਗੇ ਵਧਿਆ।
हेलो मेम साहब,
ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿਚਾਲੇ ਚੌਂਕ ਵਿੱਚ ਖਲੋਤਾ। ਉਸਨੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਤਲਵਾਰਾਂ ਛੱਡੋ, ਗੈਂਤੀਆਂ, ਕਹੀਆਂ ਤੇ ਹਥੌੜੇ ਆਦਿਕ ਫੜੋ ਤੇ ਇਸ ਤਲਾਅ ਨੂੰ ਪੂਰੋ, ਮੰਦਰ ਨੂੰ ਢਾਓ। ਮੰਦਰ ਹੱਥਾਂ ਨਾਲ ਨਹੀਂ ਢਹੇਗਾ, ਪੱਕਾ ਹੈ, ਤਲਾਅ ਪੂਰਦੇ ਹਾਂ। ਇੱਕ ਸੈਨਿਕ ਨੇ ਉੱਤਰ ਦਿੱਤਾ। ਮਕਾਨ ਨੂੰ ਢਾਹ ਢਾਹ ਕੇ ਤਲਾਅ ਵਿੱਚ ਸੁੱਟੋ। ਸ਼ਹਿਰ ਦੇ ਲੁੱਟੇ ਸਿੰਘਾਂ ਦੀ ਕੋਈ ਚੀਜ਼ ਨਾ ਰਹੇ ਚੀਜ਼ ਨਾ ਰਹੇ। ਜਹਾਨ ਖਾਨ ਨੇ ਚਿਚਲਾ ਕੇ ਗੁੱਸੇ ਨਾਲ ਕਿਹਾ।
मैडम आप डर।
ਕਹਿੰਦੇ ਹਨ ਕਿ ਦਰਸ਼ਨੀ ਡਿਉਢੀ ਕੋਲੋਂ ਆਵਾਜ਼ ਆਈ ਕਿ ਮੂਰਖ, ਇਹ ਸਰੋਵਰ ਅਮਰ ਰਹੇਗਾ, ਮੰਦਰ ਬਣੇ ਰਹਿਣਗੇ, ਸ਼ਹਿਰ ਵਸਦਾ ਰਹੇਗਾ, ਪਰ ਤੂੰ ਤੇ ਤੇਰੇ ਸਰੋਵਰ ਪੂਰਨ ਵਾਲੇ ਨਹੀਂ ਰਹਿਣਗੇ। ਇਹ ਕਹਿੰਦੇ ਹਰਿਮੰਦਰ ਸਾਹਿਬ ਵੱਲੋਂ ਆਵਾਜ਼ ਆਈ, ਉਹਦੇ ਉਹਦੇ ਕੰਨਾਂ ਵਿੱਚ ਪਈ।
ਅਗੰਮੀ ਆਵਾਜ਼ ਉਸਦੇ ਕੰਨਾਂ ਵਿੱਚ ਗੂੰਜੀ ਤੇ ਉਸ ਨੂੰ ਵੀ ਸੁਣਾਈ ਦਿੱਤੀ, ਪਰ ਨਾ ਸਮਝਿਆ। ਉਸਨੇ ਜਾਣਿਆ ਕਿ ਉਸਦੇ ਮਨ ਦੀ ਆਵਾਜ਼ ਸੀ। ਡਰ ਤੇ ਵਹਿਮ ਵਿੱਚ ਵਹਿਮ ਸੀ, ਕੋਈ ਵੀ ਆਵਾਜ਼ ਦੇਣ ਵਾਲਾ ਨਹੀਂ। ਕਾਫਰਾਂ ਦੇ ਮੰਦਰ ਢਾਉਣ ਢਾਹ ਦੇਣੇ, ਕਾਫਰਾਂ ਦੇ ਕਾਫਰਾਂ ਨੂੰ ਮਾਰ ਇਸਲਾਮ ਵਿੱਚ ਮੁਆਫ ਨਹੀਂ ਹੈ। ਕਾਫਰਾਂ ਨੂੰ ਮਾਫ ਕਰਨਾ ਕਹਿੰਦੇ ਇਸਲਾਮ ਦੇ ਧਰਮ ਇਸਲਾਮ ਧਰਮ 'ਚ ਨਹੀਂ ਹੈ। ਉਸਦੇ ਦੋ ਵੱਡੇ ਵਡੇਰਿਆਂ ਨੇ ਭਾਰਤ ਦੇ ਅਨੇਕਾਂ ਮੰਦਰ ਢਾਏ ਸਨ, ਮੰਦਰਾਂ ਨੂੰ ਲੁੱਟਿਆ ਸੀ। ਸ਼ਹਿਰ ਵਿੱਚ ਹਾਹਾਕਾਰ ਮਚ ਗਈ ਸੀ। ਸਰੋਵਰ ਪੂਰਿਆ ਜਾਣ ਲੱਗਾ। ਸਰੋਵਰ ਨੂੰ ਪੂਰਦੇ ਹੋਏ ਇੱਕ ਸੈਨਿਕ ਅੰਨ ਕਈ ਸੈਨਿਕ ਅੰਨ੍ਹੇ ਹੋ ਗਏ, ਕਈਆਂ ਨੂੰ ਸੱਟਾਂ ਲੱਗੀਆਂ, ਪਰ ਹੁਕਮ ਸੀ ਕਿ ਬਾਹਰੋਂ ਵਗਾਰੀ ਫੜ ਕੇ ਲਿਆਂਦੇ ਜਾਂ ਲਿਆਂਦੇ ਗਏ। ਬਾਹਰੋਂ ਗਰੀਬ ਬੰਦਿਆਂ ਨੂੰ ਫੜ ਕੇ ਲਿਆਂਦਾ, ਮਜਬੂਰ ਕਰਕੇ, ਡਰਾ ਧਮਕਾ ਕੇ। ਜਿਹੜੇ ਉਸ ਮਜ਼ਦੂਰ ਰੋਂਦੇ ਸਨ, ਮਨ ਵਿੱਚ ਸਤਿਗੁਰੂ ਮਹਾਰਾਜ ਕੋਲੋਂ ਖਿਮਾ ਮੰਗਦੇ ਸਨ ਕਿ ਮਹਾਰਾਜ ਸਾਨੂੰ ਮਾਫ ਕਰ ਦੇਈਂ, ਇਹ ਦੁਸ਼ਮਣ ਸਾਨੂੰ ਡਰਾ ਧਮਕਾ ਕੇ ਮਾਰਨ ਦੀ ਧਮਕੀ ਦੇ ਕੇ ਲਿਆਇਆ ਹੈ। ਸਾਡਾ ਮਨ ਨਹੀਂ ਕਰਦਾ ਸਰੋਵਰ ਪੂਰਨ ਨੂੰ, ਪਰ ਇਹ ਧੋ ਧੱਕੇ ਨਾਲ ਸਾਡੇ ਕੋਲੋਂ ਇਹ ਸਭ ਕੁਝ ਕਰਵਾ ਰਿਹਾ ਹੈ। ਜਹਾਨ ਖਾਨ ਨੇ ਸਰੋਵਰ ਪੂਰ ਦਿੱਤਾ, ਅਸਥਾਨ ਉਜਾੜ ਦਿੱਤੇ ਤੇ ਪਹਿਰਾ ਲਗਾਈ ਰੱਖਿਆ। ਕੋਈ ਦੀਵਾ ਨਾ ਬਾਲੇ, ਜਿਹੜਾ ਕੋਈ ਦੀਵਾ ਬਾਲੇਗਾ ਉਹ ਹੀ ਕਤਲ ਕੀਤਾ ਜਾਵੇਗਾ। ਇਹ ਹੁਕਮ ਦੇ ਕੇ ਉਹ ਦਰਿਆ ਬਿਆਸ ਤੋਂ ਪਰੇ ਕਰਤਾਰਪੁਰ ਦੇ ਗੁਰਦੁਆਰੇ ਤਬਾਹ ਕਰਨ ਲਈ ਤੁਰ ਪਿਆ। ਜਹਾਨ ਖਾਨ ਦਾ ਛੱਡਿਆ ਹੋਇਆ ਆਫੀਸਰ ਗੁਰੂ ਕੇ ਚੱਕ ਦੀ ਰਾਖੀ ਕਰਦਾ ਹੋਇਆ ਸਰੋਵਰ ਨੂੰ ਪੂਰਦਾ ਰਿਹਾ, ਪਰ ਆਦਮੀ ਲਈ ਰੱਖੇ ਤੇ ਕੋਈ ਇਮਾਰਤਾਂ ਢਾਹ ਦਿੱਤੀਆਂ, ਸਾਰੀਆਂ ਇਮਾਰਤਾਂ ਢਾਹ ਦਿੱਤੀਆਂ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਅੱਜ ਹਰਿਮੰਦਰ ਸਾਹਿਬ ਦੀ ਲੁੱਟ ਖੋਹ ਤੇ ਢਾਹ ਢਵਾਈ ਦਾ ਜੋ ਅਹਿਮਦ ਖਾਂ ਅਬਦਾਲੀ ਨੇ ਹੁਕਮ ਦਿੱਤਾ ਸੀ, ਉੱਥੇ ਕਈ ਸਿੰਘ ਸਾਡੇ ਸ਼ਹੀਦ ਹੋਏ, ਸ਼ਹੀਦੀਆਂ ਪਾ ਗਏ। ਸੋ ਅੱਜ ਦੀ ਕਥਾ ਇੱਥੇ ਹੀ ਸਮਾਪਤੀ ਹੈ ਪਿਆਰੀ ਸਾਧ ਸੰਗਤ ਜੀ। ਸੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਕਥਾ ਨੂੰ ਸਾਰੇ ਜਗਤ ਨੂੰ ਸੁਣਾਇਓ, ਆਪ ਵੀ ਸੁਣਿਓ।
ਤੇ ਇਹ ਸਾਰੇ ਬੱਚਿਆਂ ਨੂੰ ਸੁਣਾਉਣੀ ਹੈ ਕਿ ਕਿਸ ਤਰ੍ਹਾਂ ਸਾਡੀ ਕੌਮ ਦੇ ਉੱਤੇ, ਇਸ ਪੰਜਾਬ ਦੇ ਉੱਤੇ ਹਮਲੇ ਹੋਏ ਤੇ ਪੰਜਾਬੀਆਂ ਨੇ, ਸਿੰਘਾਂ ਨੇ ਕਿਸ ਤਰ੍ਹਾਂ ਇਹਨਾਂ ਦੇ ਮੁਕਾਬਲੇ ਕੀਤੇ। ਅੱਜ ਵੀ ਲੋੜ ਹੈ। ਅੱਜ ਇਹ ਯੂਪੀ ਦੇ ਭਈਆਂ ਭਈਏ ਜਿਹੜੇ ਹਨ ਨਾ, ਅੱਜ ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ। ਅੱਗੇ ਮੁਸਲਮਾਨ ਸੀ, ਹੁਣ ਸਾਡੇ ਇਹ ਦੁਸ਼ਮਣ ਬਣ ਗਏ ਹਨ। ਸੋ ਸਾਰਿਆਂ ਨੇ ਇਕੱਠੇ ਹੋ ਕੇ ਇਹ ਕਾਰਜ ਕਰਨਾ ਹੈ। ਪਿਆਰੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਹੋਣਾ ਵਾਲਾ ਆਪਣਾ ਜਿਹੜਾ ਜਜ਼ਬਾ ਬਣਾਉਣਾ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ, ਨਹੀਂ ਤੇ ਬਚਣ ਦਾ ਕੋਈ ਚਾਂਸ ਨਹੀਂ ਹੈ। ਫਿਰ ਇੱਕ ਵਾਰੀ ਕਹਿ ਦਈਏ, ਸਬਸਕ੍ਰਾਈਬ, ਸ਼ੇਅਰ ਸ਼ੇਅਰ ਤੇ ਲੇਖ ਲਾਈਕ ਜ਼ਰੂਰ ਕਰ ਦਿਆ ਕਰੋ, ਇਹ ਵੀ ਸਾਡੀ ਬੇਨਤੀ ਹੈ। ਪਿਆਰੀ ਸਾਧ ਸੰਗਤ ਜੀ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।